ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਈ ਆ ਮੇਰੀ ਬੈਸਟ ਫਰੈਂਡ ਤੇ ਉਹਨਾਂ ਦੀ ਬੇਟੀ ਦਵਲੀਨ। ਮੈਂ ਤੁਹਾਨੂੰ ਦਿਖਾਉਂਦੀ ਆ। ਦਵਲੀਨ। ਹਾਂਜੀ। ਲੈ ਵੀ ਇਹਦੇ ਨੀ ਕੰਮ ਮੁੱਕਦੇ ਸਾਰਾ ਦਿਨ।
ਮੇਰੀ ਗੱਲ ਸੁਣ।
ਦਵਲੀਨ।
ਦਵਲੀਨ।
ਇੱਧਰ ਆ, ਇੱਧਰ ਆਓ।
ਸੁਣ।
ਇੱਧਰ ਆਓ।
ਗੱਲਾਂ ਕਰ ਲਾ ਜੇ ਦੋ ਕੁ।
ਮੇਰਾ ਨਾਮ ਕੀ ਹੈ ਦਵਲੀਨ? ਮੇਰਾ ਨਾਮ ਕੀ ਆ? ਹਾਂ।
ਕਾਨੀ ਨੂੰ ਆਵਾਜ਼ ਮਾਰ ਦੇ, ਕਾਨੀ ਨੂੰ।
ਨਹੀਂ, ਕਹਿ ਕਰਮਜੀਤ। ਨਹੀਂ, ਹਾਂ ਨਹੀਂ ਕਹਿਣਾ।
ਹਾਂਜੀ।
ਹਾਂਜੀ, ਪਹਿਲਾਂ ਹਾਂਜੀ ਬੋਲੋ। ਕਾਨੀ ਨਹੀਂ, ਦਵਲੀਨ।
ਹਾਂਜੀ।
ਦਵਲੀਨ।
ਹਾਂਜੀ ਪੁੱਤ, ਕਹੋ ਹਾਂਜੀ।
ਆਵਾ ਸ਼ੇਰ ਗੀਤ ਗੀਤ ਰੈਡੀ ਹੋ ਗਈ ਜੌਬ ਤੇ ਜਾਣ ਲਈ?
ਹੋਰ ਕੀ, ਨਿਕਲੀਏ ਬਸ, ਲੇਟ ਹੋ ਜਾਵਾਂਗੇ ਨਹੀਂ ਤਾਂ।
ਹੈਂ? ਇਹਨੂੰ ਕਹਿੰਦੇ ਵਾਈਟ ਕਾਲਰ ਜੌਬ ਹੈ ਨਾ।
ਬਾਏ ਦੀਦੀ, ਸਵੇਰੇ ਮਿਲਦੇ ਆ।
ਠੀਕ ਹੈ, ਸਵੇਰੇ ਆਉਣਾ ਤੂੰ ਹੁਣ?
ਹਾਂਜੀ।
Night shift. Okay, bye. ਚਲੋ ਪੀ ਲੋ ਗੀਤ ਦੇ ਹੱਥਾਂ ਦੀ ਚਾਹ। ਕੱਲ ਮੈਂ ਵੀਰ ਜੀ ਵੇਖੇ ਸੀ ਗੱਡੀ 'ਚ, ਉਧਰੋਂ ਆਉਂਦੇ ਸੀ। ਬਣੀ ਗਏ ਬਣੀ ਦਮਨ ਤੇ ਨਹੀਂ ਵੇਖਿਆ ਮੈਂ ਬਸ ਹੈ ਬਲੈਕ ਵਾਲੀ। ਤੁਸੀਂ ਵੀ ਹੋਣੇ ਆ, ਪਰ ਮੈਂ ਵੀਰ ਜੀ ਕੱਲੇ। ਅੱਛਾ, ਓਹ, ਆਤਮਾ ਤ੍ਰਿਪਤ ਹੋ ਗਈ ਉਹਦੀ ਗਾਣੇ ਸੁਣ ਕੇ। ਲੈ ਲੱਤ ਹਿਲਾਉਣ ਡਈ ਏਦਾਂ ਏਦਾਂ ਕਰਕੇ ਵੇਖੀ ਆ। ਵਾਹ।
ਹਾਂਜੀ।
ਐਗ ਵਾਲਾ ਨਹੀਂ ਦੇਣਾ? ਬਿਲਕੁਲ ਵੀ ਨਹੀਂ ਐਗ ਵਾਲੀ ਕੋਈ ਚੀਜ਼ ਦੇਣੀ।
ਹਾਂਜੀ, ਕਿੱਦਾਂ ਖੋਲਾਂ? ਵਾਹਿਗੁਰੂ ਕਿੱਦਾਂ ਕਰਦੇ ਹੁੰਦੇ ਆ? ਅੱਛਾ, ਬਾਬਾ ਜੀ ਨੂੰ ਵਾਹਿਗੁਰੂ ਕਿੱਦਾਂ ਕਰਦੇ ਹੁੰਦੇ ਆ?
ਵਾਹਿਗੁਰੂ ਹੈ। ਦਵਲੀਨ ਤੇ ਬੜੀ ਸਿਆਣੀ ਆ ਹੈ।
ਅੱਛਾ, ਸਤਿ ਸ਼੍ਰੀ ਅਕਾਲ ਕਿੱਦਾਂ ਕਰਦੇ ਹੁੰਦੇ ਆ? ਨਹੀਂ, ਸਤਿ ਸ਼੍ਰੀ ਅਕਾਲ ਕਰ ਦੋ। ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰੋ। ਚਲੋ, ਕਰਮਜੀਤ ਨੂੰ ਕਰ ਦੋ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦਵਲੀਨ।
ਕਰਮਜੀਤ ਨੂੰ ਕਰ ਦੋ ਸਤਿ ਸ਼੍ਰੀ ਅਕਾਲ।
ਲੈ।
ਓ ਹੋ ਹੋ ਹੋ, ਇਹਦੇ ਚਲਾਉਣ ਵਾਲੀ ਗੱਡੀ ਆ, ਥੋੜੀ ਜਿਹੀ ਵੱਡੀ ਹੋ ਜਾਏ ਤੇ। ਦਵਲੀਨ, ਤੂੰ ਰਹਿ ਹੁਣ ਗੱਡੀ 'ਚ ਹੀ। ਇੱਥੇ ਰਹਿ, ਇੱਥੇ ਠੀਕ ਆ। ਉਹ ਤਰ੍ਹਾਂ ਤੇ ਕਦੀ ਬਿਨ ਚੋਂ ਕੁਝ ਕੱਢ, ਕਦੀ ਆਲੂ ਚੁੱਕ ਕੇ ਲੈ ਆਵਾ, ਕਦੀ ਗੰਢੇ। ਹੂੰ।
ਹਾਂਜੀ।
ਅੰਮਾ।
ਕਰਨਜੀਤ ਨੂੰ ਕਹੋ।
ਅੰਮਾ, ਇਹ ਸਕੈਨ ਕਰਕੇ ਕਰਨਾ ਵਾ।
ਹਾਂਜੀ। ਉਹ ਤਰ੍ਹਾਂ ਨਹੀਂ ਪਾਉਣੀ, ਪੋਸਟ ਨਹੀਂ ਕਰਨੀ ਇਹ ਵੋਟ।
ਹਾਂ, ਕਿਹਨੂੰ ਵੀ ਆਨਲਾਈਨ ਕਰ ਸਕਦੇ ਹੋ।
ਬਾਈ ਪੋਸਟ ਪਾ ਦਿੰਨੇ ਆ। ਡਿਟੇਲਾਂ ਤਾਂ ਉਹ 'ਚ ਵੀ ਭਰਨੀਆਂ ਹੀ ਪੈਣੀਆਂ।
ਓਕੇ, ਅੱਛਾ।
ਫਿਲ ਕਰ ਦੇ।
ਅੰਮਾ।
ਇਹ ਕੁਛ ਕਰਦੀ ਆ।
ਅੱਛਾ, ਦਵਲੀਨ ਕੰਮ ਕਰ ਲੈਂਦੀ ਸਾਰੇ? ਦਵਲੀਨ, ਪੂਰਾ ਨਹੀਂ ਲੈਣਾ ਨੋ।
ਹੂੰ। ਕਰਨਜੀਤ, ਬਾਥਰੂਮ ਜਿਹੜੀ ਨੈਪੀ ਪਈ ਸੀਗੀ, ਨਵਾ ਕੇ ਨਾ ਪਰੇ ਰੱਖ
ਹੂੰ। ਅੱਛਾ ਅੱਛਾ। ਦੇ ਤੈਨੂੰ ਪਰੇ ਚੁੱਕ ਲਾ।
ਉਹ ਚੱਕੀ ਥੋੜੀ ਦੇਰ ਬਾਅਦ ਗਈ, ਘੰਟੇ ਘੰਟੇ ਕੇ ਬਾਅਦ ਬਾਥਰੂਮ 'ਚ।
ਹੂੰ, ਆ ਲਓ, ਆ ਲਓ। ਅੱਛਾ।
ਉਹ ਚੱਕ ਕੇ ਬਿਨ ਚ ਪਾ ਕੇ ਆਈ।
ਆ ਨਾ, ਮੈਂ ਖਵਾ ਲੈਂਦੀ, ਮੈਂ ਮਾੜਾ ਖਵਾ ਲੈਂਦੀ।
ਮੈਂ ਤੇਰੀ
ਦਵਲੀਨ, ਕੱਲ ਤੁਸੀਂ ਮੇਰੇ ਨਾਲ ਫਿਰ ਕੰਮ ਕਰਾਓਗੇ ਨਾ? ਮੰਮਾ ਨੇ ਤੇ ਜੌਬ ਤੇ ਜਾਣਾ।
ਕਿਉਂ ਜ਼ਿਆਦਾ ਦਿੱਤਾ?
ਕੋਈ ਨਾ, ਖਾ ਲੈਣਾ ਉਹਨੇ, ਉਹਦਾ ਧਿਆਨ ਇਹਦੇ ਵੱਲ ਆ। ਦਵਲੀਨ, ਇਹ ਨਹੀਂ ਦੇਣਾ ਤੈਨੂੰ ਹੁਣ ਮੈਂ, ਇਹ ਮੈਂ ਖਾਣਾ, ਇਹ ਕਾਨੀ ਨੇ ਖਾਣਾ। ਮੈਨੂੰ ਭੁੱਖ ਲੱਗੀ ਆ। ਕੱਲ ਮੈਂ ਤੇ ਦਵਲੀਨ ਰਵਾਂਗੇ, ਹਨਾ? ਤੂੰ ਮੇਰੇ ਕੋਲ ਰਹਿਣਾ ਨਾ ਕੱਲ?
ਅੱਛਾ, ਇਹਨੂੰ ਪੁੱਛ ਕੇ ਖਾਂਦੇ ਕਿੱਦਾਂ ਨੇ?
ਦਵਲੀਨ, ਦਵਲੀਨ, ਇੱਧਰ ਦੇਖੋ।
ਕਾਨੀ ਕੀ ਕਹਿੰਦੀ ਹੈ?
ਚੀਜ਼ੀ ਕਿੱਦਾਂ ਖਾਣੀ? ਚੀਜ਼ੀ ਕਿੱਦਾਂ ਖਾਣੀ? ਦਵਲੀਨ ਨੇ ਪਹਿਲਾਂ ਮੈਨੂੰ ਦਵਲੀਨ ਦੱਸਿਆ ਕਿੱਦਾਂ।
ਚੀਜ਼ੀ ਕਿੱਦਾਂ ਖਾਂਦੇ ਆ?
ਖੰਮ ਹੋ ਗਈ ਚੀਜ਼ੀ ਹੁਣ ਉਹ ਵਾਲੀ। ਕਿੱਦਾਂ ਚੀਜ਼ੀ ਖਾਣੀ? ਹੂੰ, ਏਦਾਂ। ਹਾਂ ਹਾਂ, ਆਂਦੀ ਮੇਰੇ ਮੂੰਹ 'ਚ ਪਾ ਦੋ। ਓ, ਆਤਮਾ ਤ੍ਰਿਪਤ ਹੋ ਗਈ ਹੈ ਖਾ ਕੇ। ਦਵਲੀਨ, ਕੱਲ ਫਿਰ ਕਿਹੜਾ ਕੰਮ ਕਰਾਉਣਾ ਮੇਰੇ ਕੋਲ?
ਹੋਰ ਖਾਣਾ? ਹੋਰ ਹੋਰ।
ਖਤਮ ਹੋ ਗਿਆ, ਫਿਨਿਸ਼, ਖਤਮ ਹੋ ਗਿਆ, ਫਿਨਿਸ਼।
ਫਿਨਿਸ਼, ਫਿਨਸ ਹੋ ਗਿਆ, ਖਮ ਹੋ ਗਿਆ, ਖਮ ਹੈ ਨਹੀਂ।
ਮੰਮਾ, ਮੰਮਾ।
ਇੱਕ ਤਾਂ ਸਿਫਾਰਸ਼ ਬੜੀ ਵੱਡੀ ਲਿਆਂਦੀ ਆ। ਡਿੱਗ ਗਈ।
ਆ ਕੀ ਹੋਇਆ?
ਇਹ ਕੀ ਹੋਇਆ?
ਆ ਕੀ ਹੋ ਗਿਆ?
ਜ਼ਿਆਦਾ ਲੋਡ ਲੈ ਗਈ ਗੱਡੀ ਖਾ ਕੇ। ਲੈ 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 ਲੈ। ਓਏ ਦਵਲੀਨ।
ਕੀ ਲੱਭਿਆ? ਬਾਲ।
ਅੱਛਾ, ਬੋਲ ਹੀ ਮੈਂ ਕਿਹਾ ਹੁਣ।
ਬਾਲ ਲੱਭੀ ਸੀ। ਓਕੇ, ਉਹ ਦੀਦੀ ਨਾਲ ਖੇਡ ਲਾ, ਦੀਦੀ ਦੇ ਦੋ ਤੇ ਦੀਦੀ ਦੇ ਦੋ।
ਦਵਲੀਨ, ਦਵਲੀਨ, ਇੱਧਰ ਵੇਖੋ। ਦਵਲੀਨ, ਦਮਨ ਨੂੰ ਕਿਉਂ ਗੁੱਸੇ ਹੁੰਨੀ ਆ ਤੂੰ? ਹੈ ਭਾ ਨੂੰ? ਦਵਲੀਨ, ਭਾ ਨਾ ਕੋ ਲਾਈਆਂ ਲਾਈਆਂ ਕਰਦੀ ਰਹਿੰਦੀ ਆ। ਇਹਨੂੰ ਕੁਝ ਗੱਲਾਂ ਦੇ ਵਰਡ ਨਹੀਂ ਸਮਝ ਆਉਂਦੇ ਨਾ, ਕਿਉਂਕਿ ਸਾਡੀ ਲੈਂਗੁਏਜ 'ਚ ਥੋੜਾ ਜਿਹਾ ਫਰਕ ਆ ਤੁਹਾਡੇ ਨਾਲੋਂ। ਹਾਂ ਵੇ, ਕਿੱਧਰ ਆ ਗਈ ਮਾਨੋ ਬਿੱਲੀ?
ਦਵਲੀਨ, ਚਾਹ ਕਰ ਲੋ, ਚਾਹ।
ਹੈ ਚਾ ਚਾ।
ਚਾਹ ਕਰ ਲੋ, ਚਾਹ।
ਚਾ। ਓ ਓ।
ਉੱਥੇ ਮਾਮਾ।
ਲੈ ਕੇ ਆ ਲੋ, ਆ ਲੋ, ਆ ਲੋ।
ਹਾਂ।
ਡਰ ਗਈ ਆ। ਇਹ ਕੀ ਕੀਤਾ ਇਹ ਦਵਲੀਨ? ਉਹ ਟੁੱਟ ਗਿਆ।
ਤੋੜ ਦੇਣਾ ਆ।
ਹਾਏ, ਤੋੜਤਾ।
ਆ ਫੜੀ ਫੜੀ ਫੜੀ, ਤੋੜੀ ਨਾ।
ਹਾਏ। ਨਹੀਂ ਨਹੀਂ ਤੋੜਦੀ, ਕੋਈ ਨਹੀਂ। ਦਵਲੀਨ ਨੇ ਕੀ ਕੀਤਾ ਹੈ? ਇਹ ਕੰਮ ਘਟਾਇਆ ਕਿ ਵਧਾਇਆ? ਭਾ ਕਿੱਥੇ? ਭਾ, ਭਾ ਕਿੱਥੇ ਆ?
ਹੁਣ ਕਿੱਦਾਂ ਚੱਕਣੀ ਬਾਲ? ਦੀਦੀ ਨੂੰ ਕਹਿ।
ਹੁਣ ਰੀਤ ਨੂੰ ਫਰਮਾਇਸ਼ ਪਾਊਗੀ ਨਾ।
ਦੀਦੀ, ਇਹ ਦੀਦੀ, ਬਾਲ ਚੱਕ ਦੋ। ਦੀਦੀ, ਦੀਦੀ ਨੂੰ ਆਵਾਜ਼ ਮਾਰੋ। ਦੀਦੀ, ਬਾਲ ਚੱਕ ਦੋ।
ਉਹ ਹੈ ਮੈਂ ਉਹ ਚੱਲੀ ਦਵਲੀਨ, ਬਾਏ ਕਰ ਲੋ, ਬੱਫਾ ਪਾ ਲੋ, ਕਾਨੀ ਨੂੰ ਬੱਫਾ ਪਾ ਲੋ।
ਬਾਏ ਦਵਲੀਨ, ਬਾਏ।
ਜਾਓ, ਮੰਮਾ ਨੂੰ ਕਹੋ। ਓਏ, ਮੰਮਾ ਨੂੰ ਜਾ ਲੈਣ ਦੋ। ਕਿੱਦਾਂ ਭੱਜਦੀ ਕਿ ਮੈਨੂੰ ਛੱਡ ਕੇ ਚੱਲ ਚੱਲੇ।
ਦਵਲੀਨ, ਤੁਸੀਂ ਇੱਥੇ ਰਹੋ।
Do you want to play Bedwars tomorrow?
ਆ ਮੈਂ ਗੱਡੀ 'ਚ ਵੈਕਿਊਮ ਕਰਨਾ।
ਤੁਸੀਂ ਇੱਥੇ ਰੁਕੋ, ਅਸੀਂ ਜਾਂਦੇ ਹਾਂ।
When I get unbanned.
ਦਵਲੀਨ, ਤੁਸੀਂ ਥੋੜੀ ਜਾਣਾ ਵਾ, ਤੁਸੀਂ ਇੱਥੇ ਰਹਿਣਾ ਵਾ। ਨੋ ਦਵਲੀਨ।
ਅਸੀਂ ਚੱਲ ਕਾਨੀ ਨੂੰ ਬਾਏ ਕਰ ਦੇ।
ਨੋ ਨੋ, ਤੁਸੀਂ ਇੱਥੇ ਰਹਿਣਾ ਵਾ।
ਫਲਾਈਂਗ ਕਿਸ ਵੀ ਕਰ ਦੇ ਕਾਨੀ ਨੂੰ, ਫਲਾਈਂਗ ਕਿਸ ਵੀ ਕਰ ਦੇ, ਫਲਾਈਂਗ ਕਿਸ ਕਰ ਦੇ।
ਓਏ।
ਫਲਾਈਂਗ ਕਿਸ ਤਾਂ ਕਰ ਦੇ।
ਆਵੇ ਮੈਂ ਗੱਡੀ ਸਾਫ਼ ਕਰਨ ਲੱਗੀ ਸੀਗੀ, ਵੈਕਿਊਮ ਵਗੈਰਾ ਇੱਥੇ ਹੀ ਰਹਿ ਗਿਆ ਮੇਰਾ। ਸਾਡੀ ਦਵਲੀਨ ਆ ਗਈ ਸੀ ਤੇ ਅਸੀਂ ਇਹਦੇ ਨਾਲ ਇੰਜੋਏ ਕਰਨ ਲੱਗ ਪਏ।
ਹੈ ਕੀ?
ਕੀ ਆ? ਕਿੱਥੇ ਪਲੇਨ?
ਪਲੇਨ ਜਾ।
ਓਏ ਓਏ ਜਾਂਦਿਆ ਓਏ।
ਇੰਨਾ ਜਿਹਾ ਰੁਕ ਜਾ।
ਨਹੀਂ ਨਹੀਂ ਆਉਣਾ ਹੁਣ। ਇਹਨੇ ਨਹੀਂ ਜਾਣਾ, ਇਹਨੇ ਮੇਰੇ ਕੋਲ ਰਹਿਣਾ। ਨਹੀਂ ਜਾਣਾ ਨਾ ਦਵਲੀਨ, ਤੁਸੀਂ ਇੱਥੇ ਰਹੋ, ਮੰਮਾ ਨੂੰ ਜਾ ਲੈਣ ਦਿਓ। ਮੰਮਾ ਚੱਲ ਗਏ ਹੋ? ਓਏ ਮੰਮਾ, ਫਿਰ ਮੈਂ ਨਹੀਂ ਛੱਡਣ ਜਾਣਾ। ਹਾਏ, ਇਹਨੇ ਸੋਚਿਆ ਮੇਰੇ ਪਿੱਛੇ ਆਉਣ ਡੇ ਆ। ਕਿੱਦਾਂ ਭੱਜੀ ਹੁਣ। ਬਾਏ। ਇਹਦਾ ਦਿਲ ਨਹੀਂ ਕਰਨ ਡਿਆ ਜਾਣ ਨੂੰ। ਭੱਜ ਲੈ, ਭੱਜ ਲੈ, ਭੱਜ ਲੈ ਦਵਲੀਨ, ਭੱਜੋ ਭੱਜੋ ਭੱਜੋ।
ਬਾਏ ਬਾਏ।
ਇਹਨੂੰ ਰਹਿਣ ਦੇ ਇੱਥੇ ਹੀ।
ਚੱਲ ਫਿਰ ਬਾਏ ਕਰ ਦੇ।
ਨਹੀਂ ਜਾਣਾ ਉਹਨੇ, ਇੱਥੇ ਰਹਿਣਾ।
ਚਲ ਜਾਓ ਜਾਓ ਜਾਓ, ਭਾਜੋ ਕੰਜੀ ਚ ਕੋ।
ਲਓ, ਉਹਦਾ ਦਿਲ ਨਹੀਂ ਕਰਨ ਡਿਆ ਘਰ ਜਾਣ ਨੂੰ। ਮੈਂ ਵੇ ਗੱਡੀ ਦੇ ਮੈਟ ਕੱਢ ਕੇ ਬਾਹਰ ਰੱਖੇ ਆ।
ਇਹ ਤੋਂ ਕੰਮ ਕਰੋ, ਚਲੋ ਚਲੋ ਕੰਮ ਕਰੋ ਮੰਮਾ। ਚਲੋ।
ਮੰਮਾ ਨੇ ਨਹੀਂ ਆਉਣਾ। ਮੰਮਾ ਨੂੰ ਬਾਏ ਕਰ ਦੋ, ਮੰਮਾ ਨੂੰ ਮੰਮਾ ਨੂੰ ਬਾਏ ਕਰ ਦੋ, ਫਲੈਂਕਿਸ਼ ਕਰ ਦੋ ਤੇ ਫਿਰ ਆ ਜਾਓ। ਓ ਚਲ ਗੁੱਡ। ਚੱਲ ਜਾਓ ਗੱਡੀ ਲੈ ਕੇ, ਫਿਰ ਵੇਖ ਕੇ ਇਹਦੀਆਂ ਚੀਕਾਂ ਨਿਕਲਦੀਆਂ। ਹਾਏ ਹਾਏ, ਮੰਮਾ ਚੱਲ ਗਏ।
ਹੈਂ? ਤੁਸੀਂ ਇੱਥੇ ਰੁਕਣਾ ਕਿ ਕੀ ਕਹਿੰਦੇ ਆ?
ਮੰਮਾ ਨੂੰ ਵੀ ਰੇਂਜ ਤੋਂ ਬਾਹਰ ਹੋਣ ਦਿੰਦੀ।
ਦੱਸੋ ਮੈਨੂੰ ਕੀ ਕਹਿੰਦੇ ਆ? ਓਕੇ।
ਓਕੇ, ਮੰਮਾ ਨੂੰ ਬਾਏ ਕਰ ਦੋ।
ਆ ਜਾ ਵਿਛਾ ਲਿਆ। ਆ ਜਾਓ, ਆ ਜਾਓ। ਆ ਜਾਓ ਤੇ ਕਾਂਜੀ ਤੋਂ ਬਾਏ ਕਰ।
ਬਾਏ।
ਬਾਏ।
ਨਹੀਂ ਜਾਣਾ।
ਓਏ।
ਕਮਜੀਤ ਕੋ ਰਹਿਣਾ। ਕਾਨੀ ਕੀ ਕਹਿੰਦੀ ਹੁੰਦੀ ਦਵਲੀਨ ਮੈਨੂੰ? ਕਾਨੀ ਜਾਣਾ ਜਾਣਾ।
ਬਾਏ ਕਰ ਦੇ ਕਾਨੀ ਨੂੰ।
Bye ਬਾਏ।
bye ਕਰ ਦੇ।
ਨਹੀਂ, ਉਹਨੇ ਜਾਣਾ ਹੀ ਨਹੀਂ ਤਾਂ ਬਾਏ ਕਿੱਦਾਂ ਕਰਦੇ?
ਫਲਾਈਂਗ ਕਿਸ ਵੀ ਕਰ ਦੇ।
ਬਾਏ ਫਲੈਂਕ।
ਕੀਕੂ।
ਕਿੱਡੀਆਂ ਸਲਾਮਾਂ ਕਰਨ ਦੀ ਚੋਰੀ ਚੋਰੀ।
ਕੀਕੂ।
ਆਏ ਹਾਏ। ਇਹ ਕਿਹੜੀਆਂ ਗੱਲਾਂ ਹੋਣੀਆਂ ਤੁਹਾਡੀਆਂ ਮਾਵਾਂ ਧੀਆਂ ਦੀਆਂ ਚੋਰੀ ਚੋਰੀ? ਮੈਂ ਵੇਖ ਲਈਆਂ ਵਾ, ਵੇਖ ਲਿਆ ਮੈਂ। ਹੈਂ? ਹਾਂਜੀ, ਮੇਰੀ ਫਰੈਂਡ ਚਲ ਗਏ ਆਪਣੇ ਘਰ। ਚਲੋ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਬਾਏ।